ਬਾਬਾ ਬਾਬਾ ਨੂੰ ਬੁਲਾ ਦੇ ਬਾਬਾ।
ਈਟੀਟੀ ਉਨਾਹਠ ਸੌ ਚੁਰਾਨਵੇਂ ਬੇਰੁਜ਼ਗਾਰ ਅਧਿਆਪਕ ਸਾਥੀਓ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਜੋ ਸਾਥੀ ਲਾਈਵ ਦੇ ਮਾਧਿਅਮ ਰਾਹੀਂ ਜੁੜੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਇੱਕ ਵਾਰੀ ਦੱਸ ਦੇਣ ਉਹਨਾਂ ਨੂੰ ਆਵਾਜ਼ ਆ ਰਹੀ ਹੈ, ਸਹੀ ਹੈ। ਸਾਥੀਓ, ਅੱਜ ਵੀਹ ਜੁਲਾਈ ਦੀ ਜਿਹੜੀ ਮੀਟਿੰਗ ਸੀ ਬਠਿੰਡੇ ਵਿਖੇ ਰੱਖੀ ਗਈ ਸੀ, ਪੂਰੇ ਪੰਜਾਬ ਲੈਵਲ ਦੀ ਇਹ ਮੀਟਿੰਗ ਸੀ ਔਰ ਸਾਰੇ ਸਾਥੀਆਂ ਨੂੰ ਇਹ ਬੇਨਤੀ ਕੀਤੀ ਗਈ ਸੀ ਕਿ ਆਓ ਆਪਾਂ ਰਲ ਕੇ ਅਗਲੇ ਧਰਨੇ ਦੀ, ਅਗਲੇ ਧਰਨੇ ਬਾਰੇ ਜਾਂ ਅਗਲੀ ਆਪਣਾ ਆਪਦੇ ਪੋਸਟਾਂ ਨੂੰ ਕਿਸ ਤਰ੍ਹਾਂ ਪੂਰਾ ਕਰਵਾਉਣਾ ਹੈ, ਉਸ ਬਾਰੇ ਅਗਲੀ ਜਿਹੜੀ ਰਣਨੀਤੀ ਹੈ ਉਹ ਆਪਾਂ ਤਿਆਰ ਕਰ ਸਕੀਏ। ਤਾਂ ਸਾਥੀਓ, ਅੱਜ ਇੱਥੇ ਜਿਹੜੀ ਹੈ ਬਠਿੰਡੇ ਵਿਖੇ ਉਸ ਮੀਟਿੰਗ ਨੂੰ ਕਰਿਆ ਗਿਆ ਔਰ ਉਸ ਵਿੱਚ ਜਿਹੜਾ ਇਹ ਫੈਸਲਾ ਲਿਆ ਗਿਆ ਵੀ ਜੇਕਰ ਸਰਕਾਰ ਆਉਣ ਵਾਲੀ ਉਨੱਤੀ ਜੁਲਾਈ ਨੂੰ ਜੋ ਮੀਟਿੰਗ ਹੈ ਉਸ ਵਿੱਚ ਸਾਡੀਆਂ ਮੰਗਾਂ ਦਾ ਸਾਰਥਕ ਹੱਲ ਨਹੀਂ ਕਰਦੀ ਔਰ ਜਾਂ ਸਾਡੀ ਭਰਤੀ ਤੇ ਅਗਲੀ ਪ੍ਰਕਿਰਿਆ ਜਿਹੜੀ ਇਹ ਸ਼ੁਰੂ ਨਹੀਂ ਕਰਦੀ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਸ ਨੂੰ ਸਾਡਾ ਜਿਹੜਾ ਹੈ ਤਿੱਖਾ ਵਿਰੋਧ ਇੱਕ ਵਾਰ ਫੇਰ ਨੂੰ ਦੇਖਣ ਨੂੰ ਮਿਲੇਗਾ। ਜੇਕਰ ਸਰਕਾਰ ਇਹ ਗੱਲ ਸਮਝ ਰਹੀ ਹੈ ਕਿ ਜੇਲ੍ਹਾਂ ਵਿੱਚ ਡੱਕ ਕੇ ਸਾਡੇ ਜਿਹੜਾ ਹੈ ਹੌਸਲੇ ਨੂੰ ਉਹ ਤੋੜ ਸਕਦੀ ਹੈ, ਤਾਂ ਉਹ ਇਹ ਸਰਕਾਰ ਇੱਕ ਗੱਲ ਇੱਥੇ ਸਮਝ ਲਵੇ ਕਿ ਜਿਹੜਾ ਜੇਲ੍ਹਾਂ ਵਿੱਚ ਡੱਕਣਾ ਉਹਨੇ ਸਾਡੇ ਹੌਸਲਿਆਂ ਨੂੰ ਹੋਰ ਬੁਲੰਦ ਕੀਤਾ ਹੈ। ਅਸੀਂ ਜਿਹੜਾ ਇਸ ਵਾਰ ਜੇਕਰ ਸਰਕਾਰ ਮੀਟਿੰਗ ਤੋਂ ਭੱਜਦੀ ਹੈ ਔਰ ਜੇਕਰ ਸਾਡੇ ਮੰਗਾਂ ਦਾ ਜਿਹੜਾ ਸਾਰਥਕ ਹੱਲ ਨਹੀਂ ਕਰਦੀ, ਤਾਂ ਇਸ ਵਾਰ ਇਸ ਤੋਂ ਵੀ ਜਿਹੜਾ ਤਿੱਖਾ ਐਕਸ਼ਨ ਜਿਹੜਾ ਹੈ ਉਹ ਤੁਹਾਨੂੰ ਦੇਖਣ ਨੂੰ ਮਿਲੇਗਾ। ਤਾਂ ਸਾਰੇ ਸਾਥੀਆਂ ਨੂੰ ਬੇਨਤੀ ਹੈ ਵੀ ਤੁਸੀਂ ਤਿਆਰ ਬਰ ਤਿਆਰ ਰਹਿਣਾ, ਘਰਾਂ ਦੇ ਵਿੱਚੋਂ ਤਿਆਰ ਬਰ ਤਿਆਰ ਰਹਿਣਾ। ਆਉਣ ਵਾਲੇ ਦਿਨਾਂ ਦੇ ਵਿੱਚ ਕਮੇਟੀ ਵੱਲੋਂ ਇੱਥੇ ਇੱਕ ਪ੍ਰੋਟੈਸਟ ਲਿਖਿਆ ਗਿਆ, ਜੋ ਪ੍ਰੋਟੈਸਟ ਦਾ ਜਾਣਕਾਰੀ ਤੁਹਾਨੂੰ ਸੁਰਿੰਦਰਪਾਲ ਸਾਥੀ ਜਿਹੜੇ ਗੁਰਦਾਸਪੁਰ ਜੀ ਉਹ ਦੇਣਗੇ। ਤਾਂ ਸਾਰੇ ਸਾਥੀ ਹੁਣ ਸਰਕਾਰ ਦੇ ਇੱਕ ਨਾਰਾ ਦਿੱਤਾ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਤਾਂ ਆਪਾਂ ਨਾਰਾ ਦੇ ਰਹੇ ਹਾਂ ਬਾਈ ਜੀ ਯੁੱਧ ਬੇਰੁਜ਼ਗਾਰੀ ਦੇ ਵਿਰੁੱਧ। ਤਾਂ ਸਾਥੀਓ, ਇਸ ਬੇਰੁਜ਼ਗਾਰੀ ਨੂੰ ਭਜਾਉਣ ਦੇ ਲਈ, ਆਪਦੇ ਹੱਕਾਂ ਨੂੰ ਲੈਣ ਦੇ ਲਈ ਤਿਆਰ ਬਰ ਤਿਆਰ ਰਹੋ। ਜਲਦੀ ਜਦੋਂ ਵੀ ਕਮੇਟੀ ਤੁਹਾਨੂੰ ਆਵਾਜ਼ ਦਿੰਦੀ ਹੈ, ਇੱਕ ਵੱਡੇ ਹਜੂਮ ਦੇ ਰੂਪ ਦੇ ਵਿੱਚ ਜਿਹੜਾ ਤੁਸੀਂ ਉਹ ਪਹੁੰਚਣਾ ਹੈ, ਤਾਂ ਜੋ ਆਪਾਂ ਜਲਦੀ ਤੋਂ ਜਲਦੀ ਜਿਹੜਾ ਸਕੂਲਾਂ ਦੇ ਵੱਲ ਉਹ ਜਾ ਸਕੀਏ। ਅਗਲੀ ਜਾਣਕਾਰੀ ਸਾਥੀ ਸੁਰਿੰਦਰਪਾਲ ਗੁਰਦਾਸਪੁਰ ਜੀ।
ਸਾਥੀਓ, ਅੱਜ ਦੀ ਜਿਹੜੀ ਮੀਟਿੰਗ ਬਠਿੰਡੇ ਵਿੱਚ ਰੱਖੀ ਗਈ ਸੀ, ਉਹ ਬਿਲਕੁਲ ਸਫਲਤਾਪੂਰਵਕ ਹੋਈ ਹੈ ਔਰ ਇਸ ਮੀਟਿੰਗ ਦੇ ਵਿੱਚ ਇੱਕ ਏਜੰਡਾ ਪਾਸ ਕੀਤਾ ਗਿਆ ਕਿ ਆਉਣ ਵਾਲੀ ਉਨੱਤੀ ਜੁਲਾਈ ਨੂੰ ਜਿਹੜੀ ਮੀਟਿੰਗ ਸਾਡੀ ਮਾਣਯੋਗ ਸਿੱਖਿਆ ਮੰਤਰੀ ਸਾਹਿਬ ਨਾਲ ਪੈਨਲ ਮੀਟਿੰਗ ਹੋਣ ਜਾ ਰਹੀ ਹੈ, ਜੇਕਰ ਉਹ ਪੈਨਲ ਮੀਟਿੰਗ ਨਹੀਂ ਹੁੰਦੀ ਜਾਂ ਪੋਸਟਪੋਨ ਹੁੰਦੀ ਹੈ, ਤਾਂ ਸਾਥੀਓ, ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਜਲਦ ਆ ਜਿਹੜਾ ਤਿੱਖੇ ਐਕਸ਼ਨ ਦਾ ਜਿਹੜਾ ਐਲਾਨ ਕੀਤਾ ਜਾ ਰਿਹਾ। ਇਹ ਜਿਹੜਾ ਪ੍ਰੋਗਰਾਮ ਆ, ਇਹ ਜਿਹੜਾ ਧਰਨਾ ਪ੍ਰਦਰਸ਼ਨ ਆ, ਇਹ ਸੰਗਰੂਰ ਵੀ ਹੋ ਸਕਦਾ, ਇਹ ਗੰਭੀਰਪੁਰ ਵੀ ਹੋ ਸਕਦਾ, ਤਿੱਖਾ ਐਕਸ਼ਨ ਵੀ ਹੋ ਸਕਦਾ, ਗੁਪਤ ਐਕਸ਼ਨ ਵੀ ਹੋ ਸਕਦਾ, ਕਿਸੇ ਵੀ ਤਰ੍ਹਾਂ ਦਾ ਐਕਸ਼ਨ ਹੋ ਸਕਦਾ। ਔਰ ਇਹਦਾ ਜਿਹੜਾ ਬਾਕੀ ਜਿਹੜੀ ਵਿਉਂਤਬੰਦੀ ਆ, ਪੱਕਾ ਮੋਰਚਾ ਕਦੋਂ ਲੱਗਣਾ, ਉਹਦੇ ਬਾਰੇ ਵੀ ਸਾਥੀਓ ਤੁਹਾਨੂੰ ਅਸੀਂ ਜਲਦ ਜਿਹੜੀ ਆ ਉਹ ਜਾਣਕਾਰੀ ਦਵਾਂਗੇ। ਪਰ ਜੇਕਰ ਸਾਡੀ ਮੀਟਿੰਗ ਜੇਕਰ ਨਾ ਕਰਵਾਈ ਗਈ ਜਾਂ ਪੋਸਟਪੋਨ ਕੀਤੀ ਗਈ, ਤਾਂ ਅਸੀਂ ਜਿਹੜਾ ਤਿੱਖਾ ਐਕਸ਼ਨ ਜਿਹੜਾ ਉਹ ਜ਼ਰੂਰ ਲਾਵਾਂਗੇ ਔਰ ਆਉਣ ਵਾਲੇ ਦਿਨਾਂ ਵਿੱਚ ਵੀ ਜਿਹੜਾ ਪੱਕੇ ਮੋਰਚੇ ਦਾ ਐਲਾਨ ਜਿਹੜਾ ਉਹ ਬਹੁਤ ਜਲਦ ਕਰਾਂਗੇ। ਸਾਥੀਆਂ ਨੂੰ ਅਪੀਲ ਆ ਕਿ ਸਾਥੀਓ, ਜਿਹੜੇ ਸਾਥੀ ਘਰਾਂ ਵਿੱਚ ਬੈਠੇ ਨੇ, ਜਿਹੜੇ ਸਾਥੀ ਇਹ ਪੁੱਛਦੇ ਨੇ ਕਿ ਬੈਕਲੌਗ ਕਦੋਂ ਮਿਲੂਗਾ, ਬੈਕਲੌਗ ਉਦੋਂ ਮਿਲੂਗਾ ਜਦੋਂ ਤੁਸੀਂ ਬੈਗ ਪੈਕ ਕਰਕੇ ਤਾਂ ਇੱਕ ਵਾਰ ਇਹ ਸੋਚ ਲਿਆ ਕਿ ਜਿੰਨੀ ਦੇਰ ਤੱਕ ਨੌਕਰੀ ਨਹੀਂ ਮਿਲਦੀ ਆਪਾਂ ਘਰਾਂ ਨੂੰ ਵਾਪਸ ਨਹੀਂ ਜਾਣਾ, ਤਾਂ ਉਦੋਂ ਨੌਕਰੀ ਜਿਹੜੀ ਆ ਤੁਹਾਡੇ ਬੈਗ ਜਿਹੜੇ ਝੋਲੇ ਵਿੱਚ ਪੈ ਜਾਊਗੀ। ਸੋ ਜੇਕਰ ਤੁਸੀਂ ਨੌਕਰੀ ਲੈਣਾ ਚਾਹੁੰਦੇ ਹੋ, ਬੈਗ ਪੈਕ ਇਸ ਵਾਰ ਇਸ ਤਰ੍ਹਾਂ ਦੇ ਤਿਆਰ ਕਰਕੇ ਆਉਣੇ ਆ ਕਿ ਆਪਾਂ ਘਰਾਂ ਨੂੰ ਵਾਪਸ ਉਦੋਂ ਜਾਣਾ ਜਦੋਂ ਰੁਜ਼ਗਾਰ ਸਾਡੇ ਹੱਥਾਂ 'ਚ ਹੋਊਗਾ। ਸੋ ਇਹਦੇ ਨਾਲ ਹੀ ਸਾਥੀਓ ਮੈਨੂੰ ਦਿਓ ਇਜਾਜ਼ਤ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਬਸ ਨਾ ਨਾ ਖਤਮ ਕਰ, ਬਸ ਖਤਮ। ਓਏ ਬਹੁਤ ਆ, ਬਹੁਤ ਉਹ ਆਇਆ।